ਸ਼ੁਕਰ ਦਾ ਕਰ ਤੈਨੂੰ ਆਪੁ ਤੇ ਸ਼ੁਕਰ ਕਰਦਾ ਹਾਂ ਆਪ ਤਪ ਤੋ ਹੈ ਕਾ ਕੋ ਤੇ ਆਲ ਨਾਮ ਦੇ ਹੋ ਮੰਤ ਜਨ ਤੋ ਥੋ ਤੇ ਆਲ ਨਾਮ ਦੇ ਹੋ ਮੰਤ ਜਨ ਤੋ ਸਦਾ ਔਰ ਵਾਹਿਗੁਰੂ ਜੀ ਕੀ ਫਤਿਹ ਸ੍ਰੀ ਪਗਉਤੀ ਜੀ ਸਹਾਈ ਵਾਰ ਸ੍ਰੀ ਪਗਉਤੀ ਜੀ ਕੀ ਬਾਦਸ਼ਾਹੀ ਦਸਵੀਂ ਪ੍ਰਥਮ ਪਗਉਤੀ ਸਮਰਤ ਗੁਰੂ ਨਾਨਕ ਲਈ ਧਿਆਏ ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਸਿੰਘ ਹੋਣ ਸਹਾਈ ਅਰਜਨ ਹਰਗੋਬਿੰਦ ਨੋ ਸਿਮਰਉ ਸ੍ਰੀ ਹਰਿ ਰਾਏ ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਮੱਤੇ ਸਭ ਦੁਖ ਜਾਏ ਤੇਗ ਬਹਾਦਰ ਸਿਮਰਿਐ ਘਰ ਨਾਉ ਨਿਧਿਆਵੇ ਭਾਵੇ ਸਭ ਤائیں ਹੋਏ ਸਹਾਈ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਤائیں ਹੋਏ ਸਹਾਈ ਦਸਾਂ ਪਾਤਸ਼ਾਹਿਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦੁਆਰ ਦਾ ਧਿਆਨ ਧਰ ਕੇ ਬੋਲੋ ਜੰਗ ਪਿਆਰੀਆਂ ਚੌਹਾਂ ਸਹਿਬਜਾਦਿਆਂ ਚਾਲੀਆਂ ਮੁਕਤਿਆਂ ਹੱਥੀਆਂ ਜੱਟੀਆਂ ਤੱਪੀਆਂ ਜਿਨ੍ਹਾਂ ਨਾਮ ਜੱਪਿਆ ਵੰਡ ਛਕਿਆ ਦੀਗ ਚਲਾਈ ਦੀਗ ਵਾਹੀ ਦੇਹਗੇ ਅਣਡਿੱਠ ਕੀਤਾ ਤੰਨਾ ਪਿਆਰੀਆਂ ਸਤਿਆਰੀਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲ ਸਿੰਘਾਂ ਸਿੰਗੜੀਆਂ ਨੇ ਧਰਮ ਹੀਤ ਅਸੀਸ ਦਿੱਤੇ ਬੰਦ ਬੰਦ ਕਟਾਏ ਖੋਪਰੀਆਂ ਲੋਹਾਈਆਂ ਚਰਕੜੀਆਂ ਤੇ ਚੜੇ ਆਰਿਆਂ ਨਾਲ ਚਰਾਈ ਗਈ ਗੁਰਦਵਾਰੀਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ ਧਰਮ ਨਹੀਂ ਹਾਰਿਆ ਸਿੱਖੀ ਕੇਸਾ ਸਵਾਸਾ ਨਾਲ ਲੰਭਾਈ ਤਨਾ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੁੱਲ ਪੰਜਾਬ ਪਖਤਾ ਸਰਬੱਤ ਗੁਰਦਵਾਰਿਆਂ ਦਾ ਧਿਆਨ ਕਰ ਕੇ ਬੋਲੇ ਜੀ ਵਾਹਿਗੁਰੂ ਸਤਿਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਜੇਤਿਆਵੇ ਜੇਤਿਆਵਣ ਕਾ ਸਦਕਾ ਸਰਬ ਸੋਗ ਹੋਵੇ ਜਹਾ ਜਹਾ ਖਾਲਸਾ ਜੀ ਸਾਹਿਬ ਤਹਾ ਤਹਰ ਸ਼ਿਆਰ ਆਇ ਤਾ ਦੀਵ ਤੇਗ ਖਤੇ ਬਿਰਤ ਕੀ ਤਾਜ ਪੰਥ ਕੀ ਜੀਤ ਸ੍ਰੀ ਸਾਹਿਬ ਕੀ ਸਹਾਈ ਖਾਲਸਾ ਜੀ ਕੇ ਬੋਲ ਬਾਲੇ ਬੋਲ ਜੀ ਸਿੱਤਾਂ ਨੂੰ ਸਿੱਖੀ দান ਕੀ ਇਸ দান ਰਹਿਤ দান ਕਬੀਕ দান ਵਸਾਹਾ দান ਪਰੂਸਾਹਾ দান ਆਸਰਦਾਨ ਨਾਮਦਾਨ ਸ੍ਰੀ ਅਮਰਤ ਸਾਰੇ ਸਾਹਿਬ ਜੀ ਦੇ ਦਰਸ਼ਨ ਇਸ਼ਾਨ ਚੌਕਿਆ ਚੰਬੂ ਬੰਗੇ ਜੁਗੋ ਜੁਗਿਆ ਅਟਲ ਧਰਮ ਕਾ ਜੈਕਾਰ ਬੋਲੇ ਜੀ ਸੁਖਾਂ ਦਾ ਵਣ ਲੀਵਾ ਵਾਦ ਉੱਚੀ ਵਤ ਦਾ ਰਾਖਾ ਆਪਵਾਹੀ ਗੁਰੂ ਹੇ ਅਕਾਲ ਪੁਰਖ ਆਪਨੇ ਬੰਤ ਦੇ ਸਦਾ ਸੁਹਾਇ ਤੇਤਾਰ ਜੀਓ ਸ੍ਰੀ ਨਨਕਾਣਾ ਸਾਹਿਬ ਅਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਦੀ ਜਿਨ੍ਹਾਂ ਤੋਂ ਪੰਥ ਨੂੰ ਵਸੋੜਿਆ ਗਿਆ ਤਿਨ੍ਹਾਂ ਦੇ ਖੁੱਲੇ ਦਰਸ਼ਨ ਵਿਦਾਰ ਸੇਵਾ ਸੰਭਾਲ ਦਾ ਦਾਨ ਖਾਲਸਾ ਜੀ ਨੂੰ ਬਖਸ਼ੋ ਖੇਰ ਨਾਮ ਆਦੇ ਮਾਨ ਸਤਿਗੁਰੂ ਨੇਤਨ ਆਦੇ ਤਾਨ ਮੇਰੇ ਪਿਆਰੀ ਦੀ ਓਟ ਸੱਚੇ ਪਿਤਾ ਵਾਹਿਗੁਰੂ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ ਮਹਾਰਾਜ ਆਪ ਜੀ ਦੇ ਹضور ਅਰਦਾਸ ਬੰਤੀ ਹੈ ਆਪ ਜੀ ਦੇ ਘਰੇ ਅੰਦਰ ਚਾਰ ਘਰ ਰੈਣ ਬਤੀ ਧੋਈ ਆਇਆ ਚਾਰ ਘਰ ਦਿਨ ਸੁਖਾ ਨ ਬਤੀ ਟਕੜਾਉਣਾ ਤਨ ਤਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ ਇਹਨਾਂ ਦੇ ਪਾਵਨ ਪਵਿੱਤਰ ਅਸਥਾਨ ਗੁਰਦੁਆਰਾ ਸ਼ਹੀਦ ਕਾਂਜ ਸਵਾਹਿਬ ਜੀ ਵਿਖੇ ਪਾਵਨ ਦਰਬਾਰ ਦੇ ਅੰਦਰ ਆਪ ਜੀ ਦੇ ਸੁੰਦਰ ਸੰਗਾਸਨ ਸਜੇ ਹਨ ਕਿਰਪਾ ਕਰੋ ਸੰਗਾਸਨਾਂ 'ਤੇ ਪ੍ਰਕਾਸ਼ ਮਨ ਹੋ ਕਰ ਸੰਗਤਾਂ ਨੂੰ ਖੁੱਲ੍ਹੇ ਦਰਸ਼ਨ ਦੇਦਾਰ ਆਵਣੇ ਕੁਹੁੱਤਰ ਉਪਦੇਸ਼ ਬਖਸ਼ੇ ਨਦਰ ਨਦਰ ਮਿਹਾਲ ਕਰੋ ਦਾਰੇ ਆਈ ਸਮੂਹ ਸੰਗਤੀਆਂ ਹਾਜ਼ਰੀਆਂ ਤੇਲ ਫੁੱਲ ਪਿਡਾਵਾ ਸਿਵਾਵਾ ਦਰ ਪ੍ਰਵਾਨ ਕਰਨੀਆਂ ਦਰੋਂ ਪਰੋ ਸਿੱਖੀ ਸੁਰਬਤ ਪ੍ਰਸਾਨਾ ਨਾਮ ਗਾਨ ਬਖਸ਼ਣਾ ਸੋਭਾ ਭਾਵਨਾਵਾ ਪੂਰਨ ਕਰਨੀਆਂ ਯਾਤਰਾ ਸਫਲ ਕਰਨੀ ਪਰਿਵਾਰਾਂ ਵਿੱਚ ਸੁਖ ਸ਼ਾਂਤੀ ਬਖਸ਼ੋ ਨੀ

ਆ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੋਲੇ ਸੋ ਨਿਹਾਲ